ਤੁਹਾਡੇ ਹੱਕ ਦੇ ਵਿੱਚ ਖੜੇ ਆ ਸਾਰੇ ਜਥੇਬੰਦੀਆਂ ਤੇ ਪੱਤਰਕਾਰ।
ਬਿਲਕੁਲ ਜੀ, ਪਹਿਲਾਂ ਵੀ ਉੱਥੇ ਗੱਲ ਹੋਈ। ਸੋ ਸਾਰੀਆਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਜਿਹੜੀਆਂ ਸਟੂਡੈਂਟ ਜਥੇਬੰਦੀਆਂ, ਜਿਹੜੀਆਂ ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪੱਤਰਕਾਰ ਕਲੱਬ, ਸਮੁੱਚਾ ਬਠਿੰਡਾ ਪ੍ਰੈਸ ਕਲੱਬ, ਜਿਵੇਂ ਭਗਤਾ ਪ੍ਰੈਸ ਕਲੱਬ, ਰਾਮਪੁਰੇ ਤੋਂ ਸਾਥੀ ਆਏ ਆ, ਵੱਖੋ ਵੱਖਰੇ ਜੈਤੋ ਤੋਂ ਸਾਥੀ ਆਏ ਆ। ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਖੜੇ ਹੋ, ਸਾਰਿਆਂ ਨੇ ਸਾਥ ਸਦਕਾ। ਦੇਖੋ, ਅੱਜ ਦਾ ਮੈਂ ਪ੍ਰੋਗਰਾਮ ਦੇ ਵਿੱਚ ਇਹ ਨਹੀਂ ਸੀ ਕੋਈ ਕਿ ਮੈਂ ਅੰਡਰਗਰਾਉਂਡ ਸੀ, ਮੈਂ ਇੱਥੇ ਹੀ ਸੀ, ਪਰ ਮੈਨੂੰ ਇਹ ਸੀ ਕਿ ਚਲੋ ਜਿਹੜੇ ਸਾਥੀ ਪ੍ਰੋਗਰਾਮ ਕਰ ਰਹੇ ਉਹ ਕਰਨੇ। ਸਾਥੀਆਂ ਨੇ ਕਿਹਾ ਕਿ ਆਪਾਂ ਮਾਰਚ ਕੱਢਣਾ ਹੈ। ਲੋਕਾਂ ਨੇ ਇਹ ਗੱਲ ਕਹੀ ਕਿ ਨਾ ਅੰਡਰਗਰਾਉਂਡ ਹੋਣਾ, ਨਾ ਲੁਕਣਾ, ਨਾ ਡਰਨਾ, ਨਾ ਪਿੱਛੇ ਹਟਣਾ। ਨਾ ਅਸੀਂ ਡਰਦੇ ਸੀ ਕੋਈ ਇਹਦੀ ਪਰਚੇ ਦੀਆਂ ਜੇਲ੍ਹ ਤੋਂ ਡਰਦੇ ਹਾਂ। ਪਰਚੇ ਜੇਲ੍ਹਾਂ ਹੁੰਦੇ ਹੀ ਰਹਿੰਦੇ ਆ, ਇਹ ਆਪਣੇ ਕੰਮ ਦਾ ਹਿੱਸਾ। ਜੇਕਰ ਅਸੀਂ ਹੁਣ ਸਰਕਾਰਾਂ ਦੇ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਜਿਹੋ ਜਿਹਾ ਕੁਝ ਕਰਨਾ ਹੁੰਦਾ ਉਹ ਰਿਜ਼ਲਟ ਦਿੰਦੀਆਂ ਹੀ ਆ। ਪਰ ਜਦੋਂ ਲੋਕ ਨਾਲ ਹੋਣ, ਜਦੋਂ ਸਾਰਾ ਤੰਤਰ ਨਾਲ ਹੋਵੇ, ਜਦੋਂ ਸਰਕਾਰ ਜਿਹੜੇ ਆ ਸਾਰੀ ਜਨਤਾ ਨਾਲ ਹੋਵੇ, ਫਿਰ ਕੋਈ ਪਰਵਾਹ ਨਹੀਂ ਹੁੰਦੀ, ਫਿਰ ਪਰਚੇ ਵੀ ਵਧੀਆ ਲੱਗਦੇ ਆ। ਬਾਕੀ ਅਸੀਂ ਇਹ ਕਰਦੇ ਹਾਂ ਕਿ ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਹੈ ਕਿ ਅਸੀਂ ਠੀਕ ਹੈ, ਅਸੀਂ ਸਹੀ ਰਸਤੇ ਚੱਲ ਰਹੇ ਹਾਂ, ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ। ਜਿੱਦਾਂ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ, ਉਦੋਂ ਅਸੀਂ ਸੋਚਾਂਗੇ ਕਿ ਉਹ ਸਾਡੇ ਲਈ ਸਨਮਾਨ ਗਲਤ ਹੈ, ਉਹ ਲੋਕਾਂ ਦੇ ਖਿਲਾਫ ਹੈ। ਇਹ ਜਿਹੜਾ ਸਨਮਾਨ ਮਿਲਿਆ ਇਹ ਲੋਕ ਸ਼ਕਤੀ ਦਾ ਸਨਮਾਨ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਸੀ, ਉਹ ਸਰਕਾਰ ਨੂੰ ਪਸੰਦ ਨਹੀਂ ਹੁੰਦੀ, ਪ੍ਰਸ਼ਾਸਨ ਨੂੰ ਪਸੰਦ ਨਹੀਂ ਹੁੰਦੀ, ਜੇ ਐਮਐਲਏ ਉਹਨਾਂ ਨੂੰ ਪਸੰਦ ਨਹੀਂ ਹੁੰਦੀ। ਇੱਕ ਮੈਂ ਹੋਰ ਦੱਸ ਦਿਆਂ ਕਿ ਇਹ ਪਰਚੇ ਦੇ ਵਿੱਚ ਇੱਥੇ ਬਲਕਾਰ ਸਿੱਧੂ ਜੀ ਨੇ ਕਰਵਾਇਆ ਇਹ, ਉੱਥੇ ਨਾਲ ਸਾਡੇ ਜੈਤੋ ਦੇ ਐਮਐਲਏ ਮੋਹਲਕ ਸਿੰਘ ਦਾ ਹੀ ਵੱਡਾ ਹੱਥ ਹੈ, ਕਿਉਂਕਿ ਉਹ ਗੱਲ ਇਹ ਮੈਂ ਕਲੀਅਰ ਕਰ ਦੇਣੀ ਚਾਹੁੰਦਾ। ਐਮਐਲਏ ਮੋਹਲਕ ਸਿੰਘ ਪਹਿਲਾਂ ਸਰਪੰਚੀ ਮੌਕੇ ਉਹਨੇ ਧੱਕਾ ਕੀਤਾ, ਅਸੀਂ ਉਹ ਕਵਰੇਜ ਕੀਤੀ, ਕਿਸੇ ਬੰਦਿਆਂ ਨੂੰ ਟੈਂਕੀਆਂ ਤੇ ਚੜ੍ਹਨਾ ਪਿਆ, ਕਾਗਜ਼ ਰੱਦ ਕਰਾਏ, ਕਿਸੇ ਨੂੰ ਸੂਆਂ ਦੇ ਵਿੱਚ ਛਾਲਾਂ ਮਾਰਨੀਆਂ ਪਈਆਂ, ਚਾਰ ਚਾਰ ਦਿਨ ਧਰਨੇ ਲਾਉਣੇ ਪਏ। ਬਲਕਾਰ ਸਿੱਧੂ ਤੇ ਐਮਐਲਏ ਮੋਹਲਕ ਇੱਕ ਗੱਲ ਹੈ, ਇਹ ਬਹੁਤ ਪੱਕੇ ਸਾਥੀ ਹੈ। ਇਹਨਾਂ ਦੇ ਲੋਡਿੰਗ ਅਨਲੋਡਿੰਗ ਦੇ ਠੇਕੇਦਾਰ ਵੀ ਇੱਕ ਹੈ, ਜਿਨ੍ਹਾਂ ਦਾ ਰੌਲਾ ਸੀ ਚੰਦ ਭਾਣ ਦੇ ਵਿੱਚ ਗਮਦੂਰ ਸਿੰਘ ਦਾ, ਉਹ ਉਹ ਬਲਕਾਰ ਸਿੱਧੂ ਦਾ ਵੀ ਠੇਕੇਦਾਰ ਹੈ। ਸੋ ਇਸ ਕਰਕੇ ਇਹਨਾਂ ਦੀ ਸਾਰਿਆਂ ਦੀ ਸਾਂਝ, ਇਹ ਦੋਨਾਂ ਦੀ ਸਾਂਝ ਸੀ, ਇਹ ਦੋਨਾਂ ਦੀ ਸਾਂਝ ਸਦਕਾ ਐਮਐਲਏ ਮੋਹਲਕ ਸਿੰਘ ਅਕਸਰ ਹੀ ਸਾਡੇ ਪੱਤਰਕਾਰਾਂ ਨੂੰ ਕਹਿੰਦਾ ਸੀ ਕਿ ਇਹ ਇਹ ਚੁੰਡੀਆਂ ਵੱਢਦਾ, ਕਿਸੇ ਦਿਨ ਕੂਹਣੀ ਵੱਜੂਗੀ ਇਹਦੇ, ਕਿਸੇ ਦਿਨ ਇਹਨੂੰ ਦੇਖਾਂਗੇ। ਸੋ ਇਹ ਉਹਨਾਂ ਦਾ ਵੀ ਇਹਦੇ 'ਚ ਵੱਡਾ ਯੋਗਦਾਨ ਹੈ, ਮੈਨੂੰ ਪਤਾ ਲੱਗਿਆ ਹੈਗਾ ਇਹ ਗੱਲ ਦਾ, ਕਿਉਂਕਿ ਹੁਣ ਵੀ ਕੱਲ੍ਹ ਵੀ ਉਹਨਾਂ ਨੇ ਇੱਕ ਸਾਥੀ ਨੂੰ ਕਿਹਾ ਕਿ ਦੇਖ ਲਿਆ ਪਰਚਾ ਹੋ ਗਿਆ, ਤਾਂ ਇਹ ਇਹ ਦੋਨਾਂ ਦੀ ਬਦੌਲਤ ਹੈ। ਬਾਕੀ ਸਰਕਾਰ ਨੂੰ ਲਗਾਤਾਰ ਸਵਾਲ ਸੀ ਉਹਦੀ ਹੈ। ਤੇ ਬਾਕੀ ਇਹ ਗੱਲ ਕੋਈ ਗੱਲ ਨਹੀਂ, ਲੋਕ ਨਾਲ ਹੈ, ਕੋਈ ਪਰਚੇ ਦਾ ਡਰ ਨਹੀਂ, ਕੋਈ ਜੇਲ੍ਹਾਂ ਦਾ ਡਰ ਨਹੀਂ। ਜਿਵੇਂ ਅੰਕਲ ਜੀ ਨੇ ਕਿਹਾ ਹੀ ਹੈ, ਬਖਤੌਰ ਸਿੰਘ ਢਿੱਲੋਂ ਜੀ ਨੇ ਉਹ ਸਾਰੀ ਗੱਲ ਸਪਸ਼ਟ ਕਰ ਦਿੱਤੀ ਹੈ। ਜਦੋਂ ਇਹੋ ਜਿਹੇ ਬੰਦੇ ਨਾਲ ਖੜੇ ਹੈ, ਠੀਕ ਆਮ ਤੌਰ ਤੇ ਹੁੰਦਾ ਹੀ ਪੱਤਰਕਾਰ ਦੇ ਨਾਲ ਪੱਤਰਕਾਰ ਨਹੀਂ ਖੜਦਾ, ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪੱਤਰਕਾਰ ਹੋਣਾ ਹੀ ਨਹੀਂ। ਚਲੋ ਠੀਕ ਹੈ, ਕਿਸੇ ਦੇ ਅਦਾਰੇ ਦੀ ਮਜਬੂਰੀ ਹੋਵੇ ਉਹ ਫੋਨ ਕਰਕੇ ਹੈ। ਸਾਰੇ ਪੱਤਰਕਾਰ ਖੜੇ ਆ, ਸਾਰੇ ਪੱਤਰਕਾਰਾਂ ਨੇ ਇਹ ਨਹੀਂ ਕਿ ਇਹ ਜੂਨੀਅਰ ਹੈ, ਇਹ ਨਵਾਂ ਹੈ, ਉਹਨਾਂ ਨੇ ਸਾਰੀਆਂ ਗੱਲਾਂ ਛੱਡ ਕੇ ਸਾਥ ਦਿੱਤਾ, ਡਟ ਕੇ ਖੜੇ ਆ, ਜਥੇਬੰਦੀਆਂ ਡਟ ਕੇ ਖੜੀਆਂ, ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਆਉਣੀਆਂ ਇਹ ਵੱਡੀ ਗੱਲ ਹੈ। ਆਮ ਤੌਰ ਤੇ ਪੱਤਰਕਾਰ ਤੇ ਇਹ ਗੱਲ ਹੁੰਦੀ ਵੀ ਸਾਰੇ ਛੱਡ ਜਾਂਦੇ, ਕਿਸੇ ਨੇ ਨਹੀਂ ਛੱਡਿਆ, ਲੋਕਾਂ ਨੇ ਆਪਦੀ ਆਵਾਜ਼ ਸਮਝ ਕੇ ਸਾਥ ਦਿੱਤਾ, ਲੋਕਾਂ ਦਾ ਧੰਨਵਾਦ ਹੈ। ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ, ਨਾ ਅਸੀਂ ਇਹ ਕਹਿੰਦੇ ਕਿ ਅਸੀਂ ਕਿਸੇ ਦੇ ਖਿਲਾਫ ਚੱਲਾਂਗੇ, ਨਾ ਅਸੀਂ ਉਹਨੂੰ ਐਂ ਕਰਾਂਗੇ, ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਜਦੋਂ ਲੋਕ ਜਿੱਥੇ ਸੱਦਣਗੇ, ਜਿਹੜੇ ਹਲਕੇ ਸੱਦਣਗੇ, ਜਿੱਥੇ ਲੋਕਾਂ ਦੇ ਕੋਈ ਧੱਕਾ ਹੋਊਗਾ, ਉੱਥੇ ਅਸੀਂ ਖੜਾਂਗੇ। ਅਸੀਂ ਆਪਣੇ ਚੈਨਲ ਵੱਲੋਂ ਵੀ ਇਹ ਰੱਖਿਆ ਵਾ ਕਿ ਅਸੀਂ ਨਿਰਪੱਖ ਨਹੀਂ, ਲੋਕ ਪੱਖੀ ਹਾਂ। ਸਾਡਾ ਇਹ ਸਲੋਗਨ ਵੀ ਹੈ, ਅਸੀਂ ਨਿਰਪੱਖ ਨਹੀਂ ਹੋ ਸਕਦੇ। ਜੇ ਲੋਕਾਂ ਨਾਲ ਧੱਕਾ ਹੋਈ ਜਾਂਦਾ ਹੈ, ਸਰਕਾਰ ਕਈ ਗੱਲਾਂ 'ਚ ਭਾਵੇਂ ਸਹੀ ਵੀ ਹੋਵੇ, ਪਰ ਲੋਕਾਂ ਸਾਡੇ ਲਈ ਤਾਂ ਲੋਕ ਮਹਾਨ ਹੈ ਨਾ, ਤੇ ਲੋਕਾਂ ਦੀ ਅਸੀਂ ਗੱਲ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਬਾਕੀ ਜੋ ਐਕਸ਼ਨ ਕਮੇਟੀ ਫੈਸਲਾ ਲਊਗੀ, ਉਹ ਅੱਗੇ ਹੋਊਗਾ।